ਜੋ ਠੰਡੀ ਠੰਡੀ ਆਉਂਦੀ ਹੈ ਹਵਾ ਕਮਲ ਦਾ ਫੁੱਲ ਖਿਲੇਗਾ ਉਹ ਮਾਲ ਵਿੱਚ ਫੁੱਲ ਖਿਲੇਗਾ ਇਹ ਜੋ ਠੰਡੀ ਠੰਡੀ ਸਿੱਲੀ ਸਿੱਲੀ ਨਹੀਂ ਉਹ ਤਾਂ ਅੰਸਾਂ ਵਾਲੀ ਹੀ ਹੁੰਦੀ ਆ ਇਹ ਜੋ ਠੰਡੀ ਠੰਡੀ ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ ਕਮਲ ਦਾ ਫੁੱਲ ਖਿਲੇਗਾ ਕਮਲ ਦਾ ਫੁੱਲ ਖਿਲੇਗਾ ਹਾ ਜੀਗਾ ਲਗਾਤਾਰ ਤੁਸੀਂ ਜਿੱਥੇ ਜਾਂਦੇ ਆ ਤੁਹਾਡਾ ਵਿਰੋਧ ਹੋ ਰਿਹਾ ਤੇ ਬਾਗੇ ਪਾਣੇ ਵੀ ਵਿਰੋਧ ਹੋਇਆ ਕਿਸਾਨਾਂ ਨੂੰ ਟ੍ਰੇਨ ਕਰ ਲਿਆ ਗਿਆ ਟੇਮ ਜਿਹੜੇ ਬਾਹਰ ਖੜੇ ਸੀਗੇ ਤੁਸੀਂ ਤਾਂ ਮੀਟਿੰਗ ਕਿਉਂ ਨਹੀਂ ਕਰਦੇ ਉਹਨਾਂ ਨੂੰ ਬੈਠ ਕੇ ਸੁਵਾਸ਼ਨ ਕਿਉਂ ਨਹੀਂ ਦਵਾਉਂਦੇ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ ਨਾਲ ਤੁਸੀਂ ਖਾਲੇ ਨਾਲ ਬੱਤਰ ਕਰ ਖਾਲੇ ਨੂੰ ਮੈਂ ਜਿੱਦਣ ਦਾ ਹੁਣ ਮੈਨੂੰ ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਗੈਰਤ ਔਰ ਪਿਆਰ ਹੀ ਨਜ਼ਰ ਆਉਂਦਾ ਮੈਂ ਫੁੱਲ ਸੇਟ ਦਾ ਹਾਂ ਮੈਂ ਰੋਜ਼ ਕਹਿੰਦਾ ਹਾਂ ਉਹਨਾਂ ਨਾਲ ਮੈਂ ਨਾਲ ਤੋਂ ਮੈਂ ਇਕੱਲਾ ਤੁਸੀਂ ਪੰਜ ਜਣੇ ਆ ਜਾਓ ਪੰਜਾਂ ਤੋਂ ਪਹੁੰਚ ਸਾਹ ਲੜਦੇ ਬਾਕੀ ਦੀ ਗੱਲ ਕਰਦੇ ਨਹੀਂ ਤਾਂ ਮੇਰੇ ਤੇ ਯਕੀਨ ਕਰੋ ਰੱਬ ਦੀ ਸੌ ਜੋ ਮਰਜੀ ਸਜ਼ਾ ਦੇ ਦੇਣ ਸਾਰੇ ਪੰਜਾਬੀ ਕੱਲੇ ਕਿਸਾਨ ਨੇ ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜੀ ਸਜ਼ਾ ਦੇ ਦੇਣ ਮੇਰੇ ਤੇ ਯਕੀਨ ਕਰੋ ਮੈਨੂੰ ਐਕੀ ਤੂੰ ਚਿਤਾਓ ਮੈਂ ਤੁਹਾਡਾ ਬਚੋਲਾ ਬਣੂੰਗਾ ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ ਜੇ ਬੈਠਣ ਦੀ ਲੋੜ ਹੀ ਨਹੀਂ ਵੈਸੇ ਪੈਗੀ ਬਾਰਡਰਾਂ ਤੇ ਲੋੜ ਹੀ ਨਹੀਂ ਪੈਗੀ ਲੈਣਾ ਤੇ ਬੈਠਣ ਦੀ ਇਹ ਮੈਂ ਹੱਥ ਜੋੜ ਕੇ ਮੰਨਤ ਹੀ ਪਾ ਸਕਦਾ ਔਰ ਤੋ ਕੁਛ ਨਹੀਂ ਕਰ ਸਕਦਾ ਜੀ ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ ਮੈਂ ਮਿਲਣ ਲਈ ਵੀ ਤਿਆਰ ਆਂ ਰਾਜੇ ਕਰਨ ਲਈ ਵੀ ਤਿਆਰ ਆਂ ਪਰ ਝੂਠਾ ਵਾਦਾ ਨਾ ਰੱਬ ਦੇ ਰਵੇ ਝੂਠੇ ਤੇ ਲਾਹਨਤ ਕਿਸਾਨਾਂ ਨੇ ਕਹਿਣਾ ਵੀ ਅਸੀਂ ਧਰਨੇ ਤਾਂ ਬੰਨੇ ਸਾਨੂੰ ਹਾਂਸਰਾ ਹੋ ਜਾਂਦਾ ਮਿਲ ਦੇਣੀ ਨਾ ਜਿਹਨੂੰ ਮਿਲਣ ਦਿੱਤਾ ਜਾ ਰਿਹਾ ਨਾਲੇ ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕਿਉਂ ਫਰੀਦਕੋਟ ਮੈਂ ਸੁਨੇਹਾ ਭੇਜਿਆ ਨਹੀਂ ਕਿ ਪੰਜ ਬੰਦੇ ਆਜੋ ਮੈਂ ਇਕੱਲਾ ਹੋਵਾਂਗਾ ਬਿਨਾਂ ਕੰਮ ਮਿਹਨਤ ਉਹ ਆਪਾਂ ਬੈਠ ਕੇ ਸਲਾਹ ਕਰਦੇ ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ ਤੁਹਾਡਾ ਬੱਚਾ ਆ ਮੈਂ ਤੁਹਾਡਾ ਭਰਾ ਆ ਮੈਂ ਯਾਰ ਕੋਈ ਦੁਸ਼ਮਣ ਥੋੜੀ ਆ ਤੁਸੀਂ ਵੀ ਤਾਂ ਮੈਂ ਮੈਨੂੰ ਸਿਕਿਉਰਿਟੀ ਹੀ ਨਹੀਂ ਲੱਗਦੀ ਆਂਦੀ ਸਾਨੂੰ ਨੇੜੇ ਨਹੀਂ ਲੱਗਦੀ ਤਾਂ ਇਹ ਗੱਲ ਕਿਹੜੇ ਵੇਲੇ ਕਰਾਂਗੇ ਬੈਠ ਕੇ ਸਿਕਿਉਰਿਟੀ ਇਸ ਕਰਕੇ ਲੱਗਦੀ ਆ ਕਿ ਗੱਡੀ 'ਚ ਉਧਰ ਡਾਂਗਾ ਪਾ ਲਈਏ ਮਾਰਤੀ ਆ ਉਹ ਗੱਡੀ ਟੁੱਟਦੀ ਜਾਂਦੀ ਰੇ ਇਸ ਕਰਕੇ ਸਿਕਿਉਰਿਟੀ ਲੱਗਦੀ ਆ ਉਹਨੂੰ ਕੋ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ ਭਾਸ਼ਾ ਕਿਸਾਨਾਂ ਵਾਲੀ ਵਰਤੋ ਗੁਰੂ ਵਾਲਾ ਜਿੱਦਾਂ ਬੋਲਦਾ ਉਦਾਂ ਵਰਤੋ ਤੇ ਰੋਲਾ ਹੀ ਕੋਈ ਨਹੀਂ ਤੁਹਾਡੇ ਦੁਸ਼ਮਣ ਨਹੀਂ ਕਹਿੰਦੇ ਵੀ ਕਲਾਕਾਰ ਜਦੋਂ ਜੱਟਿਆਂ ਨਾਲੋਂ ਵਾਪਸ ਆਉਂਦੀ ਇੰਡਸਟਰੀ ਵਿੱਚ ਚਲਾ ਜਾਂਦਾ ਪਰ ਲੋਕਾਂ ਲਈ ਕੰਮ ਨਹੀਂ ਕਰਦਾ ਕੋਈ ਤੁਸੀਂ ਮੇਰੀ ਮੈਨੂੰ ਸਾਰਿਆਂ ਨਾਲ ਨਾ ਮਿਲੋ ਮੈਂ ਦਿੱਲੀ ਚ 5 ਸਾਲ ਜੋ ਜਮ ਜਾਨਾ ਮੈਂ ਮੈਂ ਉਹ ਕਲਾਕਾਰ ਥੋੜੀ ਜਿੱਦਨ ਪਹਿਲਾ ਇਲੈਕਸ਼ਨ ਲੜਿਆ ਸੀ ਅੱਜ ਤੋਂ ਮੇਰਾ 2009 ਚ ਉਦੋਂ ਤੋਂ ਦੇਖਿਆ ਕਿਤੇ ਖਾੜਾ ਖੋੜਾ ਲਾਉਂਦੇ ਆ ਮੈਂ ਝੂਠ ਰੱਬ ਨਾ ਬਲਾਵੇ ਕਿਉਂਕਿ ਝੂਠੇ ਤੇ ਨਾ ਲੱਗਦੀ ਕਿਸ ਰਾਜਨਸਕੀ ਮੁੱਦੇ ਲੈ ਕੇ ਜਾ ਰਹੇ ਨੇ ਮਤਲਬ ਕਿਸਾਨਾਂ ਦੇ ਮੁੱਦੇ ਤਾਂ ਹੈ ਹੀ ਆ ਉਸ ਤੋਂ ਇਲਾਵਾ ਕੀ ਕਰਨਾ ਚਾਹੁੰਦੇ ਨੇ ਉਸ ਤੋਂ ਇਲਾਵਾ ਬੜੇ ਮੁੱਦੇ ਨੇ ਯਾਰ ਬੇਰੋਜ਼ਗਾਰੀ ਦਾ ਮੁੱਦਾ ਆ ਜਦੋਂ ਰੋਜ਼ਗਾਰ ਮਿਲ ਗਿਆ ਬੱਚਿਆਂ ਨੂੰ ਟਾਈਮ ਸਿਰ ਆਰ ਮਿਲ ਗਿਆ ਉਹ ਨਸ਼ੇ ਛੱਡ ਦੇਣਗੇ ਉਹ ਬਾਹਰ ਜਾਣਾ ਛੱਡ ਦੇਣਗੇ ਨਸ਼ਾ ਇੰਡਸਟਰੀ ਆ ਗਈ ਜਦੋਂ ਇੰਡਸਟਰੀ ਆ ਗਈ ਮੈਂ ਕਹਿੰਦਾ ਨਹੀਂ 24 ਘੰਟੇ ਚ ਅਸੀਂ ਨਸ਼ਾ ਖਤਮ ਕਰ ਦਿੰਦੇ ਮੈਂ ਤੁਸੀਂ ਕਦੀ ਗਿਆ ਜਦੋਂ ਮੈਂ ਇਹ ਕਹਿੰਨਾ ਕਿ ਮਨ ਲੱਜਤ ਦਾ ਆਸ਼ਿਕ ਹੈ ਉਹ ਮੇਰੇ ਬਾਬਾ ਜੀ ਕਹਿੰਦੇ ਮਨ ਲੱਜਤ ਦਾ ਆਸ਼ਿਕ ਹੈ ਇਹਨੂੰ ਡਾਇਵਰਟ ਕਰਨ ਦੀ ਲੋੜ ਆ ਇਹਨੂੰ ਜਿੱਦੋਂ ਮੈਨੂੰ ਮਜ਼ਾ ਆਏਗਾ ਜਿੱਦਾਂ ਮੈਨੂੰ ਸੰਗੀਤ ਚੋਂ ਮਜ਼ਾ ਆਉਂਦਾ ਪੰਜ 10 ਮਿੰਟ ਬਾਅਦ ਮੈਨੂੰ ਯਾਦ ਹੀ ਨਹੀਂ ਰਹਿੰਦਾ ਕਿ ਮੈਂ ਗਾ ਰਿਹਾ ਜਾਂ ਸੁਣ ਰਿਹਾ ਬੜਾ ਨਸ਼ਾ ਪਹਿਲੀ ਤੋੜ ਨਾਲੋਂ ਜ਼ਿਆਦਾ ਨਸ਼ਾ ਨੂੰ ਖਤਮ ਕਰਨ ਦਾ ਵਾਅਦਾ ਵੀ ਹਰੀਸ਼ ਸਰਕਾਰ ਕਹਿੰਦੀ ਪਰ ਕਿਸੇ ਦੇ ਆਪ ਨਹੀਂ ਲੱਗਿਆ ਕੁਝ ਸਾਡੀ ਸਰਕਾਰ ਨੇ ਤੇ ਨਹੀਂ ਕਿਹਾ ਸੀ ਜਦੋਂ ਰੋਜ਼ਗਾਰ ਦੇਣਾ ਸਪੋਰਟਸ ਦਵਾਂਗੇ ਮਿਊਜ਼ਿਕ ਦਵਾਂਗੇ ਰੋਟੀ ਦਵਾਂਗੇ ਰੋਜ਼ਗਾਰ ਦਵਾਂਗੇ ਬੱਚਾ ਨੇ ਨਸ਼ੇ ਵੱਲ ਜਾਣਾ ਹੀ ਨਹੀਂ ਬੱਚੇ ਫ੍ਰਸਟ੍ਰੇਸ਼ਨ ਚ ਨਸ਼ਾ ਕਰਦੇ